ਸੀ ਖਾਤੋਂ ਤੇ ਨਵੇਂ ਸਾਲ ਦਾ ਦੇਣਾ ਕੀ ਕਹਿਣਾ ਚਾਹਤੋ ਆ ਠੀਕ ਆ ਜੀ ਸਾਨੀਆ ਬੰਦੂ ਜੀ ਫਿਰ ਥੀਂ ਟਿਕੜੇ ਕਮ ਦੇ ਹੂੰ ਦੇਖੋ ਇਸ ਖੇਤੇ ਜੀ ਜੰਮ ਦੇ ਥੋੜਾ ਲਾਊਡ ਪੀਸ ਓ ਜੀ ਥੋੜਾ ਜਿਆਦਾ ਕੋਈ ਥੋੜਾ ਥੋੜਾ ਉੱਚਾ ਜੀ ਪੂਰੇ ਆਵਦੇ ਪਾਸੋਂ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਚਾ ਥੋੜਾ ਜਿਆਦਾ ਗਾੜੀ ਹੋ ਜਾਣਾ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਖੇਤੇ ਚ ਜਨਮ ਲੈਨੇ ਆ ਉਹ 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 ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਖੜਨਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਚੇਤੂਕ ਸਫਲ ਹੋਵੇ ਔਰ ਸਾਡੇ ਬਹੁਤ ਵੱਡਾ ਜਿਹੜਾ ਸਾਡੇ ਮਿਹਰ ਹੈ ਚਾਹੁੰਦੇ ਆ ਕਿ ਸਦਾ ਹੀ ਸਾਡੇ ਨਾਲ ਰਹੇ ਮਾਨ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੁਕਿਆ 92 ਵਾਲੇ ਨੂੰ ਛੋਟਾ ਹੱਲਾ ਸੀ ਉਹ ਜਿਆਦਾ ਵੱਡੇ ਹੱਲੇ ਸੀ 90 92 ਦੇ ਜਿਹੜੇ ਸੁੱਲਾ ਤੇ ਕਾਲਜ ਦੇ ਸੀ ਜਿਹੜੀ ਜਵਾਨੀ ਜਿਨ੍ਹਾਂ ਦੇ ਵੀ ਸੀਨੀਅਰ ਇਹਨਾਂ ਮੂਵਮੈਂਟਾਂ ਚ ਹੁੰਦੇ ਸੀ ਉਹ ਵੱਡਾ ਹੱਲਾ ਸੀ ਵੱਡੇ ਕੋਲ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਤਕਾਰ ਆ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬૌਧਿਕ ਜਿਹੜੀ ਜਿਹੜੀ ਬੰਗਾਲੀ ਬੜੀ ਹਾਜ਼ਰ ਹੋਣੀ ਇਹਦੇ ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਵੀ ਜਿਹੜੀ ਲੈਂਗ ਲੈਂਗੁਏਜ ਵਰਤੀ ਜਾਂਦੀ ਹੈ ਦੇ ਕੋ ਮੂਰਖ ਤਾਂ ਕੋਈ ਵੀ ਗੱਲ ਕਰਦਾ ਉਹਦੇ ਪਿੱਛੇ तो यंग समाज के किसान खेती करता जो दुकानदार है दुकान रहा समान बेच मतलब एक प्रोसैस बनया जरा तो लेखक है या कलाकार है या कोई डायरेक्टर है या कोई फिल्म बना है आपके काम, है। आप दे काम दे के जरिए गल कर ਔਰ ਵਿਚ ਵਿਚਾਲੇ ਦੇ ਨਾਲ ਜਿੱਦਾਂ ਸਾਡਾ ਆਪਣੇ ਅੰਦੋਲਨ ਚੱਲਦੇ ਇਹਦੇ ਨਾਲ ਤੁਰਦੇ ਜਾ ਇਹ ਇਹ ਸਾਡਾ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਕੋਈ ਇੱਕ ਤਾਂ ਕੋਈ ਤਾਤ੍ਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ ਕਿ ਬੀਬੀ ਦੀ ਦੂਜੀ ਹੋਲਡ ਕਰ ਉਹ ਉਹਦੇ ਨਾਲ ਟੱਕਰ ਲੈਣੀ ਇਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪਾਂ ਕੋਈ ਅੰਕਿਆਸ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਵਿਧਿਤੀ طے ਨਹੀਂ ਹੋਈ ਇਹ પરિਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਮੈਂ ਪਿਛੇ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲ ਜਿਸਨੇ ਕੋ ਵਾਸਤ ਲੱਗਦਾ ਤੇ ਤੁਸੀਂ ਕਾਲੀ ਬਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋ ਸਵਾਲਾਂ ਦੀ ਝੜੀ ਹੋਰ ਤੁਹਾਡੇ ਕਵਾਦਿਆਂ ਮੈਂ ਜਿਹਦੇ ذریعے ਗੱਲਾਂ ਕਿ ਜਦਾ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਦੋ ਤਰ੍ਹਾਂ ਦੀ ਸੋਚ ਹੁੰਦੀ ਹੈ ਕੁਝ ਦਾ ਜਿਹੜਾ ਦ੍ਰਿਸ਼ਟੀਕੋਣ ਟੋਟਲ ਵਪਾਰਕ ਹੁੰਦਾ ਹੈ ਕੁਝ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਹਾਂ ਕਿ ਇਸ ਲਈ ਆ ਜਿੰਦੇ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਹਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਣਾ ਵੈਸੇ ਹੀ ਸ਼ੋਅ ਕਰਦਾ ਤੇ ਲੱਗਦਾ ਹੌਲੀ ਹੌਲੀ ਉੱਡ ਜਾਣਗੇ ਸਰਦਾਰ ਮਾਨ ਸਾਹਿਬ ਸਥਿਤੀਆਂ 200 ਦੇ ਵਿਚਕਾਰ ਜਦ ਤੱਕ ਵੇਸੇ ਦਿੱਲੀ ਵਿੱਚ ਕਿੰਦਾ ਸੀਗਾ ਬਖ ਬਖ ਸੋਰ ਸੀ ਲੇਕਿਨ ਸਾਰੇ ਜਿਗਸੂ ਲਈ ਜੱਥੇਬੰਦੀਆਂ ਬਾਕ-ਬਾਕ ਹੋਈਆਂ ਕੀ ਤੁਸੀਂ ਉਹਨਾਂ ਨੂੰ ਵੀਲ ਕਰੋਗੇ ਕਿ ਸਾਰੇ ਮੈਨੂੰ ਇਹ ਪਤਾ ਕੀ ਹੈ ਇਹ ਮੈਂ ਤਾਂ ਵੈਸੇ ਮੈਂ ਭੱਜਦਾ ਇਹਨਾਂ ਗੱਲਾਂ ਦੇ ਪੈਦਲ ਜਿੱਦਾਂ ਕਹਿੰਦੇ ਨੇ ਭਾਈ ਅਸੀਂ ਤਾਂ ਸਭ ਜਿੱਦਾਂ ਬਾਕੀ ਮੇਰੇ ਭਰਾ ਵੀ ਬੈਠੇ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹਦੇ ਲੀਡਰ ਐ ਇਹਨੇ ਲੀਡ ਕਰਦੇ ਨਾ ਇਹਦੇ ਇਹੀ ਦੇ ਸਕਦੇ ਮੈਂ ਨਿੱਜੀ ਤੌਰ ਤੇ ਮੇਰਾ ਅਨੁਭਵ ਦਾ ਦਰਵਾਜ਼ਾ ਮਿਲਦਾ ਇਹਨਾਂ ਜੱਥੇਬੰਦੀਆਂ ਨਾਲ ਰਿਲੇਟਡ ਜਿਸ ਸਮਾਗਮ ਤੇ ਤਮੈ ਜੁੜੇ ਹੋਏ ਸੀ ਕੱਲ ਮੈਂ ਪਿਛਲੀ ਵਾਰ ਹੀ ਜਦੋਂ ਆਇਆ ਸੀ नारा बसि पिछल बार ਜਿਹੜੇ ਵੱਖ-ਵੱਖ ਤਿਆਂ ਦੇ ਲੋਕ ਹਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਹੈ ਸ਼ਾਇਦ ਹੁਣ ਦੂਜਿਆਂ ਦਾ ਕੀ ਵਿਚਾਰ ਮੈਂ ਪੁੱਛਾਂ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹਾਂ ਕਿ ਜੇ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹਨ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਪੂਰਾ ਦਾ ਨਿਜੀ ਫੈਸਲਾ ਹੋ ਸਕਦਾ ਹੈ ਕਿਉਂਕਿ ਕਿਤੇ ਵੀ ਜਦੋਂ ਜਾਂਦੇ ਹੈ ਇਹ ਜੱਥੇਬੰਦ ਕਿ ਢਾਚਾ ਇਸ ਤਰ੍ਹਾਂ ਦੇ ਰੂਪ ਵਿੱਚ ਛੇੜ ਸਕਦੇ ਐਸੇ ਤਰ੍ਹਾਂ ਮਜ਼ਦੂਰ ਵੀ ਕੋਈ ਨਿਜੀ ਤੌਰ ਤੇ ਨਹੀਂ ਆ ਸਕਦਾ ਹਾਂ ਜੇ ਉਹ ਕੋਈ ਕਿਸੇ ਨਾਲ ਜੁੜਿਆ ਹੁੰਦਾ ਕੋਈ ਕਿ ਢਾਚਾ ਹੁੰਦਾ ਉਹ ਲਿਆ ਸਕਦਾ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜ਼ੀ ਜੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਾ ਉਹਦੇ ਵਿੱਚ ਮਜ਼ਦੂਰਾਂ ਦੀਆਂ ਉਹ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ ਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਆ ਉਹ ਗਾਇਬ ਗਾਇਬ ਆ ਸਕਦੇ ਨੇ ਜਿਸ ਤਰ੍ਹਾਂ ਮੈਂ ਤੁਸੀ ਮਿਲ ਕੇ ਕਹਿੰਦੇ ਕਿ ਗੁਨਾਹ ਚੋੜੂ ਜੀ ਨੂੰ 18/19 ਤੇ ਕਿਹਾ ਸੀ ਕਿ ਐਸਕੇਮ ਬੁੱਕ ਤੇ ਵੀ ਵਜਾ ਵੀ ਡੱਲੇ ਵਾਸਤੇ ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਪੂਰੀ ਕੰਟਰੋਵਰਸ਼ਨ ਹੈ ਪੂਰੇ ਜਦੇ ਕੱਢਦਾ ਹੈ ਮਾਨ ਸਾਹਿਬ ਤੋਂ ਸੈਂਟਰ ਤੋਂ ਚੋੜੀ ਦੇ ਲੇਖੋ ਮੇਰੀ ਨਹੀਂ ਪਤਾ ਨਹੀਂ ਜਾਨੀ ਮੇਤੂ ਨੇ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਟੈਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਨੇ ਮੇਰੀ ਵੈਸੇ ਨਿੱਜੀ ਗੱਲ ਜੀ ਪਤਾ ਨਹੀਂ ਕਿ ਤੁਸੀਂ ਮੰਨਦੇ ਕਿ ਤੁਸੀਂ ਮੰਨਦੇ ਤੁਸੀਂ ਹੋ ਮੇਰੀ ਵੈਸੇ ਤੁਸੀਂ ਆਪਾਂ ਆਪਾਂ ਸਾਰੇ ਜਿਸ ਨਾਲ ਜੁੜੇ ਹੈ ਹੋ ਸਕਦਾ ਤੁਸੀਂ ਵੀ ਮੇਰੇ ਉਹ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਅੱਪਾ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਤੇ ਜਿਹਦੇ ਲਲਾ ਲਲਾ ਲਾ ਹੋਵੇ ਮਾਨ ਸਰ ਜੀ ਅਸੀਂ ਦੇਖੋ ਕੀ ਹੁੰਦਾ ਹੈ ਮਾਲੂ ਜੀ ਦਾ ਹੁਣ ਅੰਦਰ ਕੱਲ ਧਰਨਾ ਲੱਗਿਆ ਬੜਾ ਸ਼ਾਂਤ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਤੁਸ ਜੀ ਬੇਇਜ਼ਤੀ ਹੈ ਕੋਈ WhatsApp ਤੁਸੀਂ ਮਿਲ ਕੇ ਆਏ ਮਾਨ ਸਰ ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸੀਤ ਕਿਟਰ ਨੇ ਕੀ ਕਹਿੰਦੇ ਨੇ ਕਿਉਂਕਿ ਡਾਕਟਰ ਕਹਿੰਨੇ ਕਿ ਡ੍ਰਿਪ ਲਵਾ ਰਣੀ ਚਾਹੀਦੀ ਆਪਾਂਵੇਂ ਅੰਸਨ ਜਾਰੀ ਰਹੇ ਕੋਈ ਵੀ ਆ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਹੋ ਠੀਕ ਸੀ ਉਹ ਗੱਲਾਂ ਬਾਤਾਂ ਕਰਦੇ ਸੀ ਪਰ ਅੱਜ ਨਹੀਂ ਹੋਣਾ بس স্লিপਿੰਗ ਵੋਟਸ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਨਾਸ਼ਾਹੀ ਹੋ ਚੁੱਕਿਆ ਹੈ ਦੇਖੋ ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਆਪਾਂ ਆਪੇ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਾਂ ਤਾਂ ਜਿਹਾ ਖੁਦ ਬੰਦਸ਼ਾ ਆਜਾ ਖੁਦ ਬਣਿਆ ਹੁੰਦਾ ਆਲੋ ਪਲ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਲੱਕ ਪ੍ਰੋਸੈਸ ਹੁੰਦਾ ਤੇ ਇੱਕ ਪਾਸਾ ওই ਇੱਕ ਪਾਸਾ ਉਹ ਕੋਲੋਂ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੱਲ ਕਰ ਸੀਗੀ ਮਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਹ ਦੇ ਵਿੱਚ ਹਾਲ ਤੇ ਆਉਂਦੀ ਤ्यों ਬਣੀ ਹੋਈ ਹੈ ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਂਧਨ ਹੈ ਉਹ ਦਿਨੋਂ ਦਿਨ ਘਟ ਰਹੀ ਹੈ ਇਦੇ ਵਿੱਚ ਕੀ ਪਾਲਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਦੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵਿੱਚ ਜਦੋਂ ਬੈਠ ਗਿਆ ਨਹੀਂ ਮੈਂ ਆਪਣਾ ਮੇਰਾ ਨਿੱਤ ਹੈ ਕਿਸੇ ਵੱਲ ਇਹ ਲੱਗਦਾ ਕਿ ਮੈਂ ਮੇਰੇ ਕੋਲ ਉੱਡੀ ਫੱਟੀ ਅਗਰ ਜ਼ਿਆਦਾ ਜ਼ਮੀਨ ਹੈ ਤੇ ਮੈਨੂੰ ਲੱਗਦਾ ਕਿ ਅਜੋਕੇ ਯੁੱਗ 'ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪ ਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਤੁਸੀਂ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦਾ ਰਿਕਰਟਮੈਂਟ ਬਹੁਤ ਮਹਿੰਗਾ ਉਹ ਸਾਧਨ ਸਮਾਨ ਜਿਹੜਾ ਹਰ ਕਿਸਾਨ ਦੇ ਵਾਸਤੇ ਜਾਂ ਤਾਂ ਹਰ ਪਿੰਡ ਦੀ ਕਾਰਪੋਰੇਟ ਸਿਸਟਮਾਂ ਵੱਲ ਬਣਦੀ ਜੀ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅੱਧੀ ਆਪਸ ਲਾਉਣੀ ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਊਰਜਾ ਤੇ ਪਾਣੀ ਦੀ ਹੈ ਹੈਨਾ ਮੈਂ ਮੈਂ ਨਹੀਂ ਤੁਸੀਂ ਜ਼ਿਆਦਾ ਗੱਲਾਂ ਕਰੀ ਮੈਂ ਲੀਡਰ ਹੈ ਨਹੀਂ ਅੱਜ ਮੇਰੀ ਬੇਟੀ ਹੈ ਇਤਨੀ ਖਬਰਾਂ ਨਾ ਬਣਾਓ ਮਾਨ ਸਰ ਮਾਨ ਸਰ ਮਾਨ ਸਰ ਮਾਨ ਸਰ ਕਲਾਸ ਵਾਲਾ ਮਾਨ ਸਰ ਕਹਿੰਦਾ ਵੀ ਸਭ ਬੰਦੇ ਆ ਲੱਖ ਲੱਖ ਸਵਾਲ ਆ ਚਾਤਰੀ ਕੂਰੇ ਵੱਡਾ ਇਕੱਠ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਪਰ ਚਾਰ ਨੂੰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ ਵੱਡੇਰਿਆਂ ਦੀ ਹੋ ਫਿਰ ਕੀ ਨਿਰਣਾ ਲੰਨਿਆ ਫਿਰੇ ਤੁੰਦਾ ਤੁਸੀਂ ਅਫੀਸ਼ੀ ਡੀਟੀ ਆੜੇ ਦੇ ਮੱਧ ਵਿੱਚ ਸ਼ੋ ਵੀ ਕੈਨਸਲ ਕਰਕੇ ਲਗਾਤਾਰ ਕਿਸਾਨੀ ਦੀ سپورਟ ਜਾ ਰਹੇ ਹੋ ਬਾਕੀ ਵੱਡੇ ਵੱਡੇ ਕਾਨਸਰਟ ਕਰ ਰਹੇ ਨੇ ਕੀ ਗੱਲ ਤੁਹਾਨੂੰ ਪੈਸਾ ਪੈ ਰਿਹਾ ਨਹੀਂ ਮੈਨੂੰ ਇਹ ਜਿਹੀਆਂ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਗਲਤੀ ਹੈ ਹਰਦਾਰੀ ਤੂੰ ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਨਹੀਂ ਸਾਨੂੰ ਲੱਗਦਾ ਸੀ ਕੰਗਰਸ ਸਟੈਕ ਕਰਦਾ ਹੈ ਸਾਡੇ ਸਾਡੇ ਜਿਹੜੇ ਆਰਟਿਸਟਾਂ ਨਾਲ ਕੰਪਨੀ ਨਾਲ ਟਾਈ ਅਪ ਹੋ ਦੇਖੀ 5:00 ਪਿਛੇ ਚਲੇ ਜਾਂਦੇ 5:00 ਠੀਕ ਰਹਿੰਦੇ ਪਸੰਦ ਆ ਦੀ ਸਾਰੇ ਸਮੱਸਿਆ ਕਿਵੇਂ ਕਰਦੇ ਮੈਂ ਜਾਣਦੇ